ਚੋਣ ਪ੍ਰਚਾਰ ਦੌਰਾਨ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸ਼ਹਿਰ ਦੇ ਵਿੱਚ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਲੋਕਾਂ ਦਾ ਵਧੀਆ ਸਾਥ ਮਿਲ ਰਿਹਾ ਹੈ।
ਅੱਜ ਚੋਣ ਪ੍ਰਚਾਰ ਦਾ ਤੇ ਚੋਣ ਮੁਹਿੰਮ ਦਾ ਅੱਜ ਪਹਿਲਾ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਬਠਿੰਡੇ ਵਿੱਚ ਖੁੱਲਿਆ। ਸਾਰੇ ਵਰਕਰਾਂ ਦੇ ਵਿੱਚ ਬਹੁਤ ਜੋਸ਼ ਹੈਗਾ, ਬਹੁਤ ਜਜ਼ਬਾ ਹੈਗਾ। ਭਾਵੇਂ ਦਫ਼ਤਰ ਅੱਜ ਖੁੱਲਿਆ, ਲੇਕਿਨ ਡੇਢ ਮਹੀਨੇ ਤੋਂ ਸਾਰੇ ਵਰਕਰ ਜ਼ਮੀਨ ਤੇ ਉਤਰੇ ਹੋਏ ਨੇ ਤੇ ਬਹੁਤ ਹੀ ਜੋਸ਼ ਦੇ ਨਾਲ, ਮਿਹਨਤ ਦੇ ਨਾਲ ਤੇ ਭਰਵਾਂ ਹੁੰਗਾਰਾ ਜਿਹੜੇ ਪਿੰਡ 'ਚ, ਜਿਹੜੇ ਸ਼ਹਿਰ 'ਚ ਜਾਈਏ, ਜਿਹੜਾ ਮੈਨੂੰ ਮਿਲ ਰਿਹਾ ਅੱਜ ਸਾਡੇ ਵਰਕਰਾਂ ਨੂੰ ਵੀ ਮਿਲ ਰਿਹਾ, ਕਿਉਂਕਿ ਪਿਛਲੇ ਸੱਤ ਸਾਲਾਂ 'ਚ ਲੋਕਾਂ ਨੇ ਜਿੱਥੋਂ ਪੰਜਾਬ ਦੀ ਸਾਰੀ ਪਾਰਟੀ ਦੀ ਸਰਕਾਰਾਂ ਦੇਖ ਲਿੱਤੀਆਂ ਨੇ, ਪੰਜ ਸਾਲ ਕਾਂਗਰਸ ਨੂੰ ਦਿੱਤਾ, ਅੱਜ ਉਹਨਾਂ ਦੀ ਭਾਈਵਾਲ ਪਾਰਟੀ ਢਾਈ ਸਾਲ ਤੋਂ ਉਹਨਾਂ ਦਾ ਵੀ ਸਰਕਾਰ ਚੱਲ ਰਹੀ ਹੈ, ਲੇਕਿਨ ਸਾਢੇ ਸੱਤ ਸਾਲਾਂ 'ਚੋਂ ਲੋਕਾਂ ਨੂੰ ਬਿਲਕੁਲ ਸਾਫ਼ ਹੋ ਗਿਆ ਕਿ ਦੋਵੇਂ
ਉੱਥੇ ਹੀ ਦੂਜੇ ਪਾਸੇ ਪੰਜਾਬ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੁਪਤ ਗੱਠਜੋੜ ਦੀ ਗੱਲ ਕਰਦਿਆਂ ਵਿਰੋਧੀਆਂ ਤੇ ਵਰਦੇ ਹੋਏ ਵੀ ਬੀਬਾ ਹਰਸਿਮਰਤ ਕੌਰ ਬਾਦਲ ਨਜ਼ਰ ਆਉਂਦੇ ਨੇ।
ਕਾਂਗਰਸ ਤੇ ਆਮ ਆਦਮੀ ਜਿਨ੍ਹਾਂ ਦਾ ਇੰਡੀਆ ਅਲਾਇੰਸ ਗੱਠਜੋੜ ਹੋਇਆ ਹੈਗਾ, ਸਾਰੇ ਦੇਸ਼ ਵਿੱਚ ਸਾਂਝੇ ਉਮੀਦਵਾਰ ਖੜੇ ਕਰ ਰਹੇ ਨੇ। ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਇਹਨਾਂ ਨੇ ਸਾਂਝਾ ਉਮੀਦਵਾਰ ਉਤਾਰਿਆ ਹੈ, ਲੇਕਿਨ ਜਿਹੜਾ ਝੂਠ ਦੀ ਇਹਨਾਂ ਦੀ ਆਦਤ ਹੈ ਉਹ ਅਜੇ ਤਾਈਂ ਨਹੀਂ ਬਦਲੀ। ਸਾਰੇ ਦੇਸ਼ ਵਿੱਚ ਰਾਜਧਾਨੀ ਵਿੱਚ ਇਕੱਠੇ ਕਹਿੰਦੇ ਪੰਜਾਬ 'ਚ ਵੱਖ ਹਾਂ, ਲੇਕਿਨ ਜਿੱਤ ਜਾਵਾਂਗੇ ਤਾਂ ਉਸ ਗੱਠਜੋੜ 'ਚ ਸ਼ਾਮਿਲ ਹੋ ਜਾਵਾਂਗੇ। ਸੋ ਲੋਕੀ ਭਾਵੇਂ ਇਹਨਾਂ ਦੀ ਘਰ ਘਰ ਨੌਕਰੀ ਦਾ ਝੂਠ, ਕਰਜ਼ਾ ਮਾਫੀ ਦਾ ਝੂਠ, ਹਜ਼ਾਰ ਰੁਪਏ ਦਾ ਝੂਠ, ਅੱਜ ਹਰ ਝੂਠ ਤੋਂ ਲੋਕੀ ਜਾਣੂ ਹੋ ਗਏ ਨੇ। ਤੇ ਜਿਹੜੇ ਕਾਨੂੰਨ ਵਿਵਸਥਾ ਦੀ ਹਾਲਾਤ ਨੇ ਤੇ ਸਿਖਰਾਂ ਤਾਈਂ ਨਸ਼ੇ ਘਰ ਘਰ 'ਚ ਨਸ਼ੇ ਪਹੁੰਚ ਕੇ ਜਿਸ ਤਰ੍ਹਾਂ ਦੀ ਮੌਤਾਂ ਹੋ ਰਹੀਆਂ ਨੇ, ਅੱਜ ਜ਼ਮੀਨ 'ਚ ਉਤਰ ਕੇ ਦੇਖੀਏ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ, ਲੋਕਾਂ ਦੀ ਕੋਈ ਸੁਣਵਾਈ ਨਹੀਂ, ਡਿਵੈਲਪਮੈਂਟ ਨਾਮ ਦੀ ਤਾਂ ਚੀਜ਼ ਨਹੀਂ। ਜਦ ਤਨਖਾਹਾਂ ਦੇਣ ਵਾਸਤੇ ਸਰਕਾਰ ਕੋਲ ਪੈਸੇ ਨਹੀਂ ਰਹੇ, ਮੁੱਖ ਮੰਤਰੀ ਨੂੰ ਸੂਬੇ ਵਾਸਤੇ ਸਮਾਂ ਨਹੀਂ, ਤਾਂ ਅੱਜ ਪੰਜਾਬ ਦੇ ਜੋ ਹਾਲਾਤ ਪੈਦਾ ਹੋ ਗਏ ਨੇ, ਮੈਂ ਕਹਿੰਦੀ ਲੋਕੀ ਇਸ ਵਾਰੀ ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪੰਜਾਬ ਨੂੰ ਬਚਾਉਣ ਵਾਸਤੇ ਤਕੜੀ ਨੂੰ ਵੋਟ ਪਾਉਣਗੇ, ਤਾਂ ਕਿ ਉਹ ਦਿਨ ਵਾਪਸ ਆਉਣ ਜਿੱਥੇ ਵਿਕਾਸ, ਤਰੱਕੀ, ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦੇ ਸੋਚ ਦੇ ਨਾਲ ਸਰਕਾਰਾਂ ਚੱਲਦੀਆਂ ਸੀ।
ਇੰਨਾ ਹੀ ਨਹੀਂ ਸਗੋਂ ਸਿੱਧੂ ਮੂਸੇਵਾਲਾ ਕੇਸ ਤੇ ਬੋਲਦੇ ਹੋਏ ਬੀਬਾ ਹਰਸਿਮਰਤ ਕੌਰ ਬਾਦਲ ਨੇ ਮੰਗ ਕੀਤੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਰਚਾ ਦਰਜ ਹੋਵੇ।
ਮੈਂ ਤਾਂ ਬਿਲਕੁਲ ਸਹਿਮਤ ਹਾਂ। ਅਸੀਂ ਤਾਂ ਪਹਿਲੇ ਹੀ ਗਵਰਨਰ ਨੂੰ ਜਾ ਕੇ ਕਿਹਾ ਸੀ ਪਰਚਾ ਦਰਜ ਹੋਣਾ ਚਾਹੀਦਾ ਹੈਗਾ, ਮੁੱਖ ਮੰਤਰੀ ਦੇ ਖਿਲਾਫ ਹੋਣਾ ਚਾਹੀਦਾ ਜਿਹਨੇ ਸਿਕਿਉਰਿਟੀ ਵਿਡਰਾਅ ਕੀਤੀ, ਜਿਹਨੇ ਆਪ ਦੇ ਸਰਕਾਰੀ ਹੈਂਡਲ ਤੋਂ ਇਹ ਜਨਤਕ ਕੀਤਾ ਕਿ ਮੈਂ ਸਿਕਿਉਰਿਟੀ ਵਿਡਰਾਅ ਕਰਤੀ ਹੈ, ਜਿਹਦਾ ਨਤੀਜਾ ਉਸ ਮੂਸੇਵਾਲ ਪਰਿਵਾਰ ਨੂੰ ਭੁਗਤਣਾ ਪਿਆ ਤੇ ਉਹਨਾਂ ਦੇ ਸਲਾਹਕਾਰ ਸਾਰਿਆਂ ਦੇ ਉੱਤੇ ਹੋਣੀ ਚਾਹੀਦੀ ਹੈ। ਤੇ ਇਹਨਾਂ ਦੀ ਦੋਗਲੀ ਰਾਜਨੀਤੀ ਕਿ ਇੱਕ ਪਰਿਵਾਰ ਦਾ ਪੁੱਤ ਮਾਰਤਾ, ਪੰਜਾਬ ਦਾ ਇੱਕ ਹੀਰਾ ਮਾਰਤਾ, ਤੇ ਜਦ ਆਪਣੇ ਉੱਤੇ ਆਏ ਕਿ ਵੀ ਆਪਣੀ ਪਿਛਲੀ ਗਲੀ ਮੁੱਖ ਮੰਤਰੀ ਦੇ ਘਰ ਤੋਂ ਪਿੱਛੇ ਵਾਲੀ ਗਲੀ ਖੋਲ ਦਿੱਤੀ ਜਾਏ, ਤੇ ਕਹਿੰਦੇ ਇਹ ਮੁੱਖ ਮੰਤਰੀ ਤੇ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਆਪ ਇਹਨਾਂ ਦਾ ਐਡਵੋਕੇਟ ਜਨਰਲ ਦੱਸ ਰਿਹਾ ਕਿ ਜਿਵੇਂ ਮੂਸੇਵਾਲਾ ਦਾ ਉਹਨਾਂ ਦਾ ਕਤਲ ਹੋਇਆ ਕਿਉਂਕਿ ਅਸੀਂ ਸਿਕਿਉਰਿਟੀ ਵਿਡਰਾਅ ਕੀਤੀ, ਤਾਂ ਸਰਕਾਰ ਖੁਦ ਮੰਨ ਗਈ ਹੈ। ਆਹੀ ਤਾਂ ਪੰਜਾਬ ਦੇ ਲੋਕੀ ਕਹਿ ਰਹੇ ਨੇ, ਆਹੀ ਤਾਂ ਉਹ ਪਰਿਵਾਰ ਕਹਿ ਰਿਹਾ ਹੈ ਤੇ ਆਹੀ ਅਕਾਲੀ ਦਲ ਨੇ ਜਾ ਕੇ ਗਵਰਨਰ ਨੂੰ ਕਿਹਾ, ਤਾਂ ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ ਹੈ, ਇਸ ਮੁੱਖ ਮੰਤਰੀ ਦੇ ਖਿਲਾਫ ਹੋਣਾ ਚਾਹੀਦਾ ਹੈ, ਉਹਦੇ ਸਲਾਹਕਾਰ ਦੇ ਖਿਲਾਫ ਹੋਣਾ ਚਾਹੀਦਾ ਹੈ ਤੇ ਜਿਹੜਾ ਉਹਨਾਂ ਨੂੰ ਇਨਸਾਫ ਦੇਣ ਲਈ ਜੋ ਕਦਮ ਚੱਕਣੇ ਚਾਹੀਦੇ ਨੇ, ਮੈਂ ਤਾਂ ਕਹਿੰਦੀ ਗਵਰਨਰ ਸਾਹਿਬ ਤੇ ਕੇਂਦਰ ਦੀ ਸਰਕਾਰ ਕਰੇ ਜਾਂ ਸੂਬੇ ਦੀ ਸਰਕਾਰ ਕਰੇ।
Sky News Punjab ਦੇ ਲਈ ਬਠਿੰਡਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।